ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਆਪਣਾ ਜਿਹੜਾ ਚੈਨਲ ਹੈ ਜੀ YouTube ਤੇ Fateh collection Blz ਦੇ ਨਾਮ ਤੇ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਔਰ ਇਸ ਤੋਂ ਬਾਅਦ ਆਪਣਾ ਜਿਹੜਾ Instagram ਤੇ ਚੈਨਲ ਹੈ ਜੀ ਫਤਿਹ ਕਲੈਕਸ਼ਨ ਦੋ ਹਜ਼ਾਰ ਤੇਈ ਦੇ ਨਾਮ ਤੇ, ਤੇ ਮੇਰੇ ਚੈਨਲ ਨੂੰ Instagram ਤੇ ਵੀ ਜਰੂਰ ਫੋਲੋ ਕਰੋ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਪਲੀਜ਼ ਕਮੈਂਟ ਜਰੂਰ ਛੱਡਿਆ ਕਰੋ ਕਿ ਤੁਹਾਨੂੰ ਮੇਰੇ ਸੂਟ ਕਿੱਦਾਂ ਦੇ ਲੱਗਦੇ ਨੇ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਅੱਜ ਦੇ ਜਿਹੜੇ ਆਪਣੇ ਸੂਟ ਰਹਿਣ ਵਾਲੇ ਨੇ ਜੀ, ਪਿਓਰ ਮਲਮਲ ਕਾਟਨ ਦੇ ਦੁਪੱਟੇ ਦੇ ਨਾਲ ਰਹਿਣ ਵਾਲੇ ਨੇ। ਵੀਡੀਓ ਦੇ ਵਿੱਚ ਜਿਹੜਾ ਇਹ ਕਲਰ ਆ ਰਿਹਾ ਥੋੜਾ ਜਿਹਾ ਡਾਰਕ ਆ ਰਿਹਾ ਜੀ ਆਪਣਾ ਕਲਰ, ਇਹ ਬਿਲਕੁਲ ਡਾਰਕ ਵਾਲਾ ਜਿਹੜਾ ਥੋੜਾ ਜਿਹਾ ਬ੍ਰਾਈਟ ਜਾ ਰਿਹਾ ਜੀ, ਬਿਲਕੁਲ ਕਾਲਾ ਜਿਹੜਾ ਹੁੰਦਾ ਨਾ, ਕਾਲਾ ਕਾਲਾ ਮਹਿਰੂਨ ਜਾਂ ਬਿਲਕੁਲ ਕਾਲਾ ਨਾਭੀ ਬਲੈਕਨੈਸ ਤੇ ਹੈ ਜੀ ਬਿਲਕੁਲ ਇਹ ਜਿਹੜਾ ਕਲਰ ਹੈ। ਪਿਓਰ ਮਲਮਲ ਕਾਟਨ ਦਾ ਜਿਹੜਾ ਸੂਟ ਰਹਿਣ ਵਾਲਾ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਨੀਚੇ ਘੇਰੇ ਤੇ ਆਏਗੀ ਐਮਬ੍ਰੋਇਡਰੀ, ਘੇਰੇ ਦੇ ਉੱਤੇ ਪ੍ਰਿੰਟ ਦੇ ਨਾਲ ਨਾਲ ਐਮਬ੍ਰੋਇਡਰੀ ਦਿੱਤੀ ਗਈ ਹੈ, ਵਿੱਚ ਐਦਾਂ ਫਲਾਰ ਆਏਗਾ ਜੀ। ਨੀਚੇ ਜਿਹੜੇ ਘੇਰੇ ਤੇ ਉੱਤੇ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਕਰੋਸ਼ੀਏ ਦੀ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੈ, ਬਿਲਕੁਲ ਟੋਨ ਮੈਚ ਕਰਦੀ ਦਿੱਤੀ ਹੈ ਜੀ। ਬਾਟਮ ਮਹਿਰੂਨ ਕਲਰ ਦੀ ਬਿਲਕੁਲ ਟੋਨ ਮੈਚ ਕਰਦੀ ਦਿੱਤੀ ਹੈ ਜੀ ਨਾਲ ਬਾਟਮ। ਔਰ ਨਾਲ ਜਿਹੜਾ ਇਹਦਾ ਦੁਪੱਟਾ ਦਿੱਤਾ ਜੀ, ਪਿਓਰ ਮਲ ਕਾਟਨ ਦਾ ਹੈਗਾ ਜੀ ਦੁਪੱਟਾ। ਦੁਪੱਟਾ ਹੈਗਾ ਜੀ ਇਹਦਾ ਪਿਓਰ ਮਲ ਕਾਟਨ ਦਾ ਦੁਪੱਟਾ ਹੈ। ਦੁਪੱਟੇ ਦਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਢਾਈ ਮੀਟਰ ਦੀ ਲੈਂਥ ਦਾ ਆਏਗਾ ਜੀ ਦੁਪੱਟਾ। ਇਹਦੇ ਦੁਪੱਟੇ ਦੀ ਇੱਕ ਹੋਰ ਖਾਸੀਅਤ ਹੈ ਜੀ, ਕਿਉਂਕਿ ਜਿਹੜੇ ਆਪਾਂ ਪਹਿਲਾਂ ਦੁਪੱਟੇ ਜਿਹੜੇ ਹੁੰਦੇ ਨੇ ਜੀ ਇੱਕ ਸਾਈਡ ਤੋਂ ਇਹਨਾਂ ਸੂਟਾਂ ਨਾਲ ਹਨਾ ਸਿੱਧੇ ਹੁੰਦੇ, ਇੱਕ ਸਾਈਡ ਤੋਂ ਮਤਲਬ ਪ੍ਰਿੰਟ ਹਲਕਾ ਹੁੰਦਾ, ਪਰ ਇਹਦੇ ਦੋਨੇ ਸਾਈਡ ਸੇਮ ਉੱਦਾਂ ਹੀ ਉਨੀ ਕੁਆਲਿਟੀ ਵਧੀਆ ਵਾਲਾ ਪ੍ਰਿੰਟ ਰਹਿਣ ਵਾਲਾ ਹੈ। ਫਰੰਟ ਤੇ ਵੀ ਬੈਕ ਤੇ ਵੀ ਬਹੁਤ ਸੋਹਣੇ ਪ੍ਰਿੰਟ ਦਾ ਦੁਪੱਟਾ ਬਣਿਆ ਹੋਇਆ। ਢਾਈ ਮੀਟਰ ਦੀ ਲੈਂਥ ਦਾ ਪਿਓਰ ਮਲ ਕਾਟਨ ਜਿਹੜਾ ਹੈਗਾ ਇਹਦਾ ਸਟੱਫ ਰਹਿਣ ਵਾਲਾ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ ਸੂਟ ਦਾ ਵੀ। ਪਿਓਰ ਕਾਟਨ ਸੂਟ ਦਾ ਸਟੱਫ ਰਹਿਣ ਵਾਲਾ ਹੈ, ਪਿਓ ਬਿਲਕੁਲ ਨਾਲ ਟੋਨ ਮੈਚ ਕਰਦੀ ਰਹਿਣ ਵਾਲੀ ਹੈ ਬਾਟਮ, ਬਿਲਕੁਲ ਕਾਲਾ ਕਾਲਾ ਨਾਭੀ ਜਿਹੜਾ ਇਹਦਾ ਕਲਰ ਰਹਿਣ ਵਾਲਾ ਹੈ ਜੀ। ਰੇਟ ਹੈਗਾ ਜੀ ਇਹਦਾ ਸਾਢੇ ਅੱਠ ਸੌ ਰੁਪਏ, ਸ਼ਿਪਿੰਗ ਇਹਦੀ ਐਕਸਟਰਾ ਹੋਏਗੀ। ਸਾਢੇ ਅੱਠ ਸੌ ਰੁਪਏ ਦੇ ਰੇਟ ਰਹਿਣ ਵਾਲਾ ਹੈ ਜੀ। ਸੈਕਿੰਡ ਇਹਦੇ ਵਿੱਚ ਕਲਰ ਹੈ ਗ੍ਰੇ, ਗ੍ਰੇ ਕਲਰ ਦਾ ਸੂਟ ਹੈ ਜੀ ਇਹ। ਇਹਦੇ ਵਿੱਚ ਜੀ ਨਿੱਕੇ ਨਿੱਕੇ ਫਲਾਰ ਦਾ ਪ੍ਰਿੰਟ ਦਿੱਤਾ ਹੈ, ਦੇਖੋ ਉੱਪਰ ਤੱਕ ਨਿੱਕੇ ਨਿੱਕੇ ਫਲਾਰ ਜਾਂਦੇ ਨੇ। ਇਹ ਵਾਲਾ ਇਹਦਾ ਪ੍ਰਿੰਟ ਆਏਗਾ ਜੀ, ਬਿਲਕੁਲ ਟੋਨ ਮੈਚ ਕਰਦੀ ਨਾਲ ਪਲੇਨ ਆਏਗੀ ਬਾਟਮ। ਪਿਓਰ ਕਾਟਨ ਦੀ ਆਏਗੀ ਜੀ ਬਾਟਮ, ਪਿਓਰ ਕਾਟਨ ਦੀ ਆਏਗੀ ਸ਼ਰਟ ਦਾ ਸਟੱਫ ਹੈ ਜਿਹੜਾ ਪਿਓਰ ਕਾਟਨ ਹੈ, ਗਰਮੀ ਦੇ ਵਿੱਚ ਬਹੁਤ ਹੀ ਆਰਾਮਦਾਇਕ ਸਟੱਫ ਹੈ। ਤੇ ਜਿਹੜਾ ਇਹਦਾ ਦੁਪੱਟਾ ਆਏਗਾ ਪਿਓਰ ਮਲ ਕਾਟਨ ਦਾ ਆਏਗਾ ਜੀ ਦੁਪੱਟਾ। ਦੁਪੱਟੇ ਦੀ ਲੈਂਥ ਆਏਗੀ ਫੁੱਲ ਢਾਈ ਮੀਟਰ, ਫੁੱਲ ਢਾਈ ਮੀਟਰ ਲੈਂਥ ਦਾ ਆਏਗਾ ਜੀ ਦੁਪੱਟਾ। ਔਰ ਦੁਪੱਟੇ ਦੀ ਲੈਂਥ ਆਏਗੀ ਜੀ ਢਾਈ ਮੀਟਰ। ਦੁਪੱਟੇ ਦਾ ਜਿਹੜਾ ਫਰੰਟ ਬੈਕ ਦੋਨੇ ਸਾਈਡ ਤੋਂ ਸੇਮ ਆਏਗਾ ਪ੍ਰਿੰਟ, ਡਾਰਕ ਲਾਈਟ ਦਾ ਟੋਨ ਨਹੀਂ ਹੈਗੀ ਪ੍ਰਿੰਟ ਦੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਰੇਟ ਹੈਗਾ ਸਾਢੇ ਅੱਠ ਸੌ। ਗਰਮੀ ਦੇ ਵਿੱਚ ਬਹੁਤ ਸੋਹਣਾ ਸਟੱਫ ਹੈ ਜੀ ਪਾਉਣ ਦੇ ਲਈ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਨੈਕਸਟ ਜਿਹੜਾ ਇਹਦਾ ਕਲਰ ਰਹਿਣ ਵਾਲਾ ਹੈ ਜੀ ਰਾਮਾ ਗ੍ਰੀਨ। ਵੀਡੀਓ ਦੇ ਵਿੱਚ ਸਾਰੇ ਕਲਰ ਹੀ ਥੋੜੇ ਥੋੜੇ ਬ੍ਰਾਈਟ ਆ ਰਹੇ ਨੇ ਜੀ, ਬਿਲਕੁਲ ਹਲਕੇ ਜਿਹੇ ਕਲਰ ਨੇ ਇਹ।
ਰਾਮਾ ਗ੍ਰੀਨ ਜਿਹੜਾ ਕਲਰ ਆਏਗਾ ਜੀ, ਨਾਲ ਐਮਬ੍ਰੋਇਡਰੀ ਦਿੱਤੀ ਹੋਈ ਹੈ, ਘੇਰੇ ਦੇ ਉੱਤੇ ਫਲਾਵਰ ਆਏਗਾ, ਐਮਬ੍ਰੋਇਡਰੀ ਦਿੱਤੀ ਹੋਈ ਹੈ, ਨਾਲ ਬਿਲਕੁਲ ਟੋਨ ਮੈਚ ਕਰਦੀ ਆਏਗੀ ਬਾਟਮ ਔਰ ਨਾਲ ਕਾਟਨ ਮਲ ਦਾ ਆਏਗਾ ਦੁਪੱਟਾ। ਦੁਪੱਟਾ ਵੀ ਬਿਲਕੁਲ ਮਲਮਲ ਦਾ ਦੁਪੱਟਾ ਹੈ ਜੀ ਕਾਟਨ ਦਾ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਗਰਮੀ ਦੇ ਵਿੱਚ ਬਹੁਤ ਸੋਹਣਾ ਸਟੱਫ ਰਹਿਣ ਵਾਲਾ ਪਾਉਣ ਲਈ। ਨੈਕਸਟ ਜਿਹੜਾ ਕਲਰ ਆਏਗਾ ਜੀ ਆਪਣਾ ਆਏਗਾ ਮਸਟਰਡ, ਬਿਲਕੁਲ ਡਾਰਕ ਵਾਲਾ ਮਸਟਰਡ ਹੈ, ਬ੍ਰਾਈਟ ਜਾਂ ਮਸਟਰਡ ਨਹੀਂ ਹੈ, ਡੱਲ ਜਿਹਾ ਹੈ ਜੀ। ਨਾਲ ਇਹਦੇ ਘੇਰੇ ਦੇ ਉੱਤੇ ਦੇਖੋ ਬਾਰਡਰ ਦਿੱਤਾ ਗਿਆ, ਸੌਰੀ ਲੈਸ ਦਿੱਤੀ ਵੀ ਹੈ, ਕਰੋਸ਼ੀਏ ਦੀ ਲੈਸ ਹੈ। ਔਰ ਲੈਂਥ ਦਾ ਇਹਨਾਂ ਸੂਟਾਂ ਦਾ ਕੋਈ ਇਸ਼ੂ ਨਹੀਂ ਹੈ, ਲੈਂਥ ਤੁਸੀਂ ਪੰਜਾਹ ਤੱਕ ਬਣਾ ਸਕਦੇ ਹੋ ਕਿਉਂਕਿ ਉੱਪਰ ਗਲੇ ਤੇ ਕੋਈ ਐਮਬ੍ਰੋਇਡਰੀ ਨਹੀਂ ਹੈ, ਤੁਸੀਂ ਪੰਜਾਹ ਤੱਕ ਲੈਂਥ ਰੈਡੀ ਕਰ ਸਕਦੇ ਹੋ। ਚਾਲੀ, ਪੰਤਾਲੀ, ਪੰਜਾਹ ਜਿੰਨੀ ਮਰਜ਼ੀ ਲੈਂਥ ਰੱਖ ਲਓ ਜੀ। ਸਾਈਡ ਤੇ ਬਾਜੂ ਦਾ ਸਟੱਫ ਹੈ, ਬਿਲਕੁਲ ਨਾਲ ਟੋਨ ਮੈਚ ਕਰਦੀ ਦਿੱਤੀ ਹੈ ਬਾਟਮ ਔਰ ਮਲ ਕਾਟਨ ਦਾ ਦਿੱਤਾ ਹੈ ਜੀ ਦੁਪੱਟਾ। ਦੁਪੱਟੇ ਦਾ ਸਟੱਫ ਵੀ ਬਹੁਤ ਸੌਫਟ ਰਹਿਣ ਵਾਲਾ ਹੈ, ਤੁਸੀਂ ਦੁਪੱਟਾ ਵੀ ਜਿਵੇਂ ਮਰਜ਼ੀ ਗਰਮੀ ਦੇ ਵਿੱਚ ਵੇਅਰ ਕਰ ਸਕਦੇ ਹੋ। ਖੁੱਲੇ ਡੁੱਲੇ ਸਟੱਫ ਦਾ ਦੁਪੱਟਾ ਹੈ ਜੀ ਇਹ, ਸੌਰੀ ਖੁੱਲਾ ਡੁੱਲਾ ਕੱਪੜਾ ਹੈ ਜੀ ਦੁਪੱਟੇ ਦਾ। ਢਾਈ ਮੀਟਰ ਦੀ ਲੈਂਥ ਦੇ ਨਾਲ, ਢਾਈ ਮੀਟਰ ਦੀ ਜਿਹੜੀ ਇਹਦੀ ਲੈਂਥ ਹੈ ਜੀ ਦੁਪੱਟੇ ਦੀ, ਔਰ ਇਹਦੀ ਚੌੜਾਈ ਵੀ ਬਹੁਤ ਹੈ ਜੀ ਦੁਪੱਟੇ ਦੀ, ਤੁਸੀਂ ਬੁੱਕਲ ਵਗੈਰਾ ਮਾਰ ਸਕਦੇ ਹੋ। ਢਾਈ ਮੀਟਰ ਦੀ ਲੈਂਥ ਦਾ ਆਏਗਾ ਜੀ ਦੁਪੱਟਾ, ਨਾਲ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਜੀ, ਵਿੱਚ ਪ੍ਰਿੰਟ ਬਣਿਆ ਹੋਇਆ, ਪਿਓਰ ਮਲਮਲ ਕਾਟਨ ਦਾ ਦੁਪੱਟਾ ਹੈ ਜੀ। ਔਰ ਸ਼ਰਟ ਜਿਹੜੀ ਰਹਿਣ ਵਾਲੀ ਹੈ ਉਹ ਵੀ ਪਿਓਰ ਕਾਟਨ ਦੀ ਹੈ, ਨਾਲ ਬਾਟਮ ਹੈ, ਬਿਲਕੁਲ ਟੋਨ ਮੈਚ ਕਰਦਾ ਕਲਰ ਹੈ, ਉਹ ਵੀ ਪਿਓਰ ਕਾਟਨ ਦਾ। ਰੇਟ ਰਹਿਣ ਵਾਲਾ ਜੀ ਇਹਨਾਂ ਸੂਟਾਂ ਦਾ ਸਾਢੇ ਅੱਠ ਸੌ ਰੁਪਏ। ਸਾਢੇ ਅੱਠ ਸੌ ਰੁਪਏ ਦੇ ਵਿੱਚ ਸ਼ਿਪਿੰਗ ਜਿਹੜੀ ਹੋਏਗੀ ਇਹਨਾਂ ਤੇ ਐਕਸਟਰਾ ਹੋਏਗੀ, ਤੁਸੀਂ ਜਿੱਥੇ ਮਰਜ਼ੀ ਬੈਠੇ ਮੰਗਵਾ ਸਕਦੇ ਹੋ। ਗਰਮੀ ਦੇ ਵਿੱਚ ਪਾਉਣ ਲਈ ਬਹੁਤ ਹੀ ਆਰਾਮਦਾਇਕ ਜਿਹਾ ਸਟੱਫ ਹੈ। ਔਰ ਇਹਨਾਂ ਦੇ ਕਲਰ ਹੈਗੇ ਨੇ ਜੀ ਮਹਿਰੂਨ, ਬਿਲਕੁਲ ਬਲੈਕਨੈਸ ਤੇ ਬਲੈਕਨੈਸ ਤੇ ਮਹਿਰੂਨ ਹੈ ਜੀ, ਇਹ ਥੋੜਾ ਜਿਹਾ ਬ੍ਰਾਈਟ ਆ ਰਿਹਾ ਵੀਡੀਓ ਦੇ ਵਿੱਚ। ਗ੍ਰੇ ਹੈ ਜੀ, ਗ੍ਰੇ ਵੀ ਬਿਲਕੁਲ ਡਲ ਗ੍ਰੇ ਹੈ, ਰਾਮਾ ਗ੍ਰੀਨ ਹੈ ਔਰ ਹੈਗਾ ਆਪਣਾ ਮਸਟਰਡ। ਚਾਰ ਆਪਣੇ ਕੋਲੇ ਕਲਰ ਨੇ ਜੀ। ਰੇਟ ਹੈਗਾ ਇਹਨਾਂ ਦਾ ਸਾਢੇ ਅੱਠ ਸੌ ਰੁਪਏ। ਰੇਟ ਦੇ ਅਕੋਰਡਿੰਗ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ, ਗਰਮੀ ਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਅਗਰ ਇਹਨਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜੀ, ਕੋਈ ਵੀ ਸੂਟ ਤੁਹਾਨੂੰ ਚੰਗਾ ਲੱਗਦਾ, ਤੁਸੀਂ ਆਪਣਾ ਜਿਹੜਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਔਰ ਵੀਡੀਓ ਕਾਲ ਤੇ ਵੀ ਇਹ ਸੂਟ ਵੇਖ ਸਕਦੇ ਹੋ ਅਗਰ ਤੁਹਾਨੂੰ ਸੂਟ ਇਹ ਪਸੰਦ ਆਉਂਦੇ ਨੇ। ਠੀਕ ਹੈ ਜੀ। ਆਪਣੇ ਇਦੋਂ ਪਹਿਲਾਂ ਆਪਾਂ ਹੋਰ ਵੀ ਵੀਡੀਓ ਪਾਉਂਦੇ ਰਹਿੰਦੇ ਹਾਂ, ਹਲਕੀ ਰੇਂਜ ਦੇ ਵੀ ਸੂਟ ਪਾਏ ਆਪਾਂ, ਵੱਧ ਰੇਂਜ ਦੇ ਵੀ ਪਾਏ ਆ। ਅਗਰ ਤੁਹਾਨੂੰ ਉਹਨਾਂ ਵਿੱਚੋਂ ਵੀ ਕੋਈ ਸੂਟ ਪਸੰਦ ਆਉਂਦਾ ਤਾਂ ਜੇ ਅਗਰ ਉਹ ਆਪਣਾ ਸਟਾਕ ਦੇ ਵਿੱਚ ਹੁੰਦਾ ਤਾਂ ਅਸੀਂ ਤੁਹਾਨੂੰ ਜ਼ਰੂਰ ਉਹ ਪ੍ਰੋਵਾਈਡ ਕਰਵਾਵਾਂਗੇ। ਤੇ ਤੁਸੀਂ ਇਹ ਸੂਟ ਨੂੰ ਅਗਰ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।